ਜਦੋਂ ਮੈਂ ਜਾਣੋਂ ਮੈਂ ਕਿੱਦਰ ਦੇਖਦਾ ਸਾਰੇ ਕੰਬ ਬੱਦਲ ਸਾਹਮਣੇ ਖੜਾਏ ਹੋਏ ਨੇ ਤੇ ਵੋਟਾ ਕਿਉਂ ਨਹੀਂ ਪਾਈ ਇਹ ਲੋਕਾਂ ਨੇ ਇਹ ਨਹੀਂ ਦੇਖਦਾ ਵੀ ਸਾਰੀ ਲੋਟੀ ਬੱਦਲ ਸਾਹਿਬ ਨੇ ਕੀਤੀ ਹੋਈ ਹੈ ਜਦੋਂ ਬਰਗਾੜੀ ਵਿੱਚ ਦੀ ਲੰਘਦਾ ਹੋਊਗਾ ਤਾਂ ਕੀ ਦੇਖਦਾ ਹੋਊਗਾ ਇਹ ਕੰਮ ਵੀ ਬੱਦਲ ਸਾਹਿਬ ਨੇ ਕਰਾਇਆ ਵੀ ਉੱਥੇ ਬੇਅਦਬੀ ਹੋਈ ਹੈ ਜਦੋਂ ਚਿੱਟੇ ਨਾਲ ਜਵਾਕ ਸਰਿੰਜਾਂ ਲਾਉਂਦਾ ਦੇਖਦਾ ਹੋਊਗਾ ਉਦੋਂ ਵੀ ਦੇਖਦਾ ਹੋਊਗਾ ਮੇਰੇ ਸਾਲੇ ਨੇ ਕੀਤਾ ਇਹ ਕੰਮ ਉਹ ਨਹੀਂ ਮੰਡੀਆਂ ਗੋਦਲ ਸਾਹਮਣੇ ਪੜਾਈਆਂ ਜੁੱਧਰ ਮਰਜੀ ਚੱਲ ਜਾ ਬਾਦਲ ਸਾਹ ਉਹ ਯਾਰ ਬੜੀ ਮੁਸ਼ਕਲ ਨਾਲ ਥੋੜੇ ਤੋਂ ਖੜਾ ਛੜਾਇਆ ਲੋਕਾਂ ਨੇ ਬੱਸ ਕਰ ਯਾਰ ਉਹਨੂੰ ਆਪ ਨੂੰ ਨਹੀਂ ਪਤਾ ਲੱਗਦਾ ਮੈਂ ਕਹਿ ਕਹਿ ਕੀ ਗਿਆ ਕਈ ਵਾਰੀ ਐਂ ਕਹਿ ਜਾਂਦਾ ਹੋ ਪੰਜਾਬ ਚ ਨਸ਼ਾ ਕਾਲੀ ਦਾ ਲੈ ਕੇ ਆਏ ਓਏ ਨਹੀਂ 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 ਕਾਂਗਰਸ ਲੈ ਕੇ ਆਈ ਹੈ ਉਹ ਜਦੋਂ ਤੱਕ ਕਾਂਗਰਸ ਕਹਿੰਦਾ ਉਹ ਮੰਗਰ ਜਿਹੜੇ ਖੜੇ ਹੁੰਦੇ ਨੇ ਉਹਦੇ ਚੇਲੇ ਚਪਟੇ ਜੇ ਇੰਨੇ ਜਿੰਨ ਚਕਾਰਾ ਛੱਡ ਦਿੰਦੇ ਨੇ ਬੋਲ ਸੋਨਿਆਲ ਚਲੋ ਜੀ ਆ ਤਾਂ ਉਹਦੀ ਹਾਲਤ ਹੋਈ ਪਈ ਹੈ ਯਾਰ ਉਮਤਰੇ ਪਏ ਨੇ ਉਹ ਇੱਕ ਦੂਜੇ ਦੇ ਵਿੱਚ ਵਜਦੇ ਫਿਰਦੇ ਨੇ ਸਿਸ ਕਰਕੇ ਤੁਸੀਂ ਬਹੁਤ ਕੁੱਤਾ ਪਾਈਆਂ ਹੋਈਆਂ ਮੈਂ ਮੈਂ ਨਹੀਂ ਕਹਿੰਦਾ ਤੁਸੀਂ ਬਹੁਤ ਵੋਟਾਂ ਪਾਈਆਂ ਹੋਣੀਆਂ ਤੱਕੜੀ ਨੂੰ ਤੁਸੀਂ ਬਹੁਤ ਵੋਟਾਂ ਪਾਈਆਂ ਹੋਣੀਆਂ ਪੰਜੇ ਨੂੰ ਤੁਹਾਡਾ ਕਸੂਰ ਨਹੀਂ ਹੈਗਾ ਇੱਥੇ ਕੋਈ ਪਾਰਟੀ ਦੋਸੀ ਜਾਇ ਇਹਨੂੰ ਜਾਂ ਉਹਨੂੰ ਕਰੀਏ ਕੀ ਫਿਰ ਜਾਈਏ ਕਿ ਤੇਜਾ ਨਹੀਂ ਪਾਉਂਦੇ ਫਿਰ ਹੋਰ ਕੀ ਕਰੋਗੇ ਨਹੀਂ ਪਾਉਂਦੇ ਫਿਰ ਵੀ ਜਿੱਤ ਜੂ ਕੋਈ ਜੋ ਤੀਜਾ ਆਇਆ ਤਾਂ ਤੁਹਾਨੂੰ ਥੋੜਾ ਜਿਹਾ ਲੱਗਿਆ ਯਾਰ ਥੋੜਾ ਚੈੱਕ ਕਰਕੇ ਦੇਖੀਏ ਇਹਨਾਂ ਨੂੰ ਵੀ ਤਾਂ ਹੁਣ ਤੁਹਾਨੂੰ ਲੱਗਦਾ ਫਰਕ ਨਹੀਂ ਹਾਂ ਅਗਿਨੋ ਫਰਕ ਆ ਬਈ ਹੁਣ ਜੇ ਦੋ ਦਾ ਆਪਾਂ ਆਪਣੇ ਬਿਮਾਰ ਹੋ ਜੇ ਕੋਈ ਸ਼ਰੀਕੇ ਚ ਪਾਈ ਚਾਰੇ ਚ ਆਪਾਂ ਪਤਾ ਲੈਣ ਜਾਂਦੇ ਆ ਕਿਵੇਂ ਆ ਬਈ ਮੁੰਡਾ ਠੀਕ ਐ ਪੀਜੀਆਈ ਵਾਲੇ ਕਹਿੰਦੇ ਵੀ ਦੇਖਾਂਗੇ ਦੋ ਤਿੰਨ ਦਿਨ ਜੇ ਤਾਂ ਹੋ ਗਿਆ ਠੀਕ ਠੀਕ ਨਹੀਂ ਤਾਂ ਫਿਰ ਦਿੱਲੀ ਕਹਿੰਦੇ ਵੀ ਉੱਥੇ ਭੇਜਾਂਗੇ ਆਪਾਂ ਕਹਿੰਦੇ ਚੱਲ ਭਾਈ ਦਿੱਲੀ ਦੀ ਲੋੜ ਨਾ ਪਵੇ ਇੱਥੀ ਠੀਕ ਹੋ ਜੀ ਪਰਮਾਤਮਾ ਕਰੇ ਚਲੋ ਵਧੀਆ ਤੇ ਆਪਾਂ ਨਾਲ ਇੱਕ ਸਲਾਹ ਦੇ ਆਉਨੇ ਆ ਆ ਬੇਲਾ ਪਿੰਡ ਨਾਲ ਹੀ ਉੱਥੇ ਦਾ ਇੱਕ ਸਿਆਣਾ ਹੈ ਉੱਚਾੜਾ ਕਰਦਾ ਉਹ ਥੋੜਾ ਸਾਡੀ ਥੋੜਾ ਕਹਿ ਦਿੰਦੇ ਉਹਨੂੰ ਤੁਹਾਡੇ ਕੀ ਕਹਿੰਦੇ ਉਹ ਜਿਹੜਾ ਝਾੜਾ ਵੀ ਝਾੜਾ ਕਰਦਾ ਭਾਈ ਉਹ ਤੋਂ ਝਾੜਾ ਕਰਾ ਕੇ ਦੇਖ ਲੋ ਉਹਦੇ ਝਾੜੇ ਨਾਲ ਵੀ ਦੋ ਤਿੰਨ ਠੀਕ ਹੋ ਗਏ ਬਲਤੇਬ ਬਲਤੇਬ ਦਾ ਪੋਤਾ ਗਨਾਮ ਦਾ ਪਾਣ ਜਾ ਹਨਾ ਬਿਊਧ ਛਾੜੇ ਨਾਲ ਵੀ ਠੀਕ ਹੋ ਗਏ ਉਹ ਜਿਹੜਾ ਘਰ ਹੁਣ ਗਰੀਬ ਵਿਚਾਰਾ ਬਿਮਾਰੀ ਦਾ ਸ਼ਿਕਾਰ ਹੈ ਉਹ ਕਹਿੰਦੇ ਬਈ ਕਿਤੇ ਯਾਰ ਜਿੱਥੇ ਇੰਨੇ ਪੈਸੇ ਡਾਕਟਰਾਂ ਦੇ ਪੱਟ ਤੇ ਕਿਤੇ ਬੇਲੇ ਵਾਲੇ ਸਿਆਣੇ ਵਾਲਾ ਕਿਤੇ ਉਹੀ ਮਨ ਚ ਬਹਿਮ ਹੀ ਨਾ ਰਹਿ ਜੇ ਓਏ ਵੀ ਕਰਾ ਲੈਣ ਦੇ ਇਹ ਵੀ ਉੱਥੇ ਚਲੇ ਜਾਂਦੇ ਨੇ ਛਾੜਾ ਕਰਾ ਲੈਂਦੇ ਨੇ ਆਹੀ ਗੇੜਾ